ਕਿ ਜਿਉਂਦ ਪਿੰਡ ਦੀ ਲੜਾਈ ਹੈ।
ਅੱਜ ਜਿਉਂਦ ਪਿੰਡ ਦੇ ਵਿੱਚ ਇਹ ਦਹ ਹਜ਼ਾਰਾਂ ਲੋਕਾਂ ਦਾ ਇਕੱਠ ਇੱਕ ਲਲਕਾਰ ਬਣ ਕੇ ਆਇਆ।
ਨਿਸ਼ਾਨਦੇਹੀ ਕਰਨ ਆਏ ਨੇ ਉਹਨਾਂ ਜ਼ਮੀਨਾਂ ਦੀ ਜਿਹੜੀਆਂ 1952 ਤੋਂ ਪਹਿਲਾਂ ਦੀਆਂ ਸਰਦਾਰਾਂ ਤੋਂ ਖੋਹ ਕੇ ਮੁਜ਼ਾਰਿਆਂ ਨੂੰ ਦਿੱਤੀਆਂ ਸੀ।
ਇਹ ਕਹਿੰਦੇ ਨੇ ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਤੇ ਕਬਜ਼ੇ ਰੋਕ ਦਿਆਂਗੇ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿਉਂਦ ਪਿੰਡ ਦੀ ਦਾਣਾ ਮੰਡੀ ਜਿਹੜੀ ਹੈ ਉਹ ਲੋਕਾਂ ਦੇ ਨਾਲ ਭਰੀ ਹੋਈ ਹੈ।
ਉਹ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ, ਮੁਰੱਬੇਬੰਦੀ ਕਰਕੇ, ਉਹਨਾਂ ਦੇ ਚੱਕ ਕੱਢ ਕੱਢ ਕੇ ਉਹ ਸਰਕਾਰ ਨੇ ਆਪਦੇ ਕਬਜ਼ੇ 'ਚ ਕਰਕੇ ਕਾਰਪੋਰੇਟ ਨੂੰ ਦੇਣੀ ਹੈ।
ਜ਼ਮੀਨਾਂ ਦੀ ਰਾਖੀ ਲਈ ਲੱਗੇ ਇਸ ਮੋਰਚੇ ਦੇ ਵਿੱਚ ਜਿੱਥੇ ਕਿਸਾਨ ਭਰਾ ਆਏ ਨੇ, ਉੱਥੇ ਇੱਧਰ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਔਰਤਾਂ ਵੀ ਪਹੁੰਚੀਆਂ ਹੋਈਆਂ ਨੇ।
ਤਾਂ ਇਹ ਗੱਲ ਇੰਨੀ ਕੁ ਨਹੀਂ ਵੀ ਜਿਉਂਦ ਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਦਾਰਾਂ ਦੇ ਹਵਾਲੇ ਕਰਨ ਵਾਲੀ ਗੱਲ।
ਪਿਛਲੇ ਦਿਨੀਂ ਬਠਿੰਡਾ ਪ੍ਰਸ਼ਾਸਨ ਕਾਫੀ ਵੱਡੀ ਤਾਦਾਦ 'ਚ ਪੁਲਿਸ ਲੈ ਕੇ ਜਿਉਂਦ ਪਿੰਡ ਪਹੁੰਚਿਆ ਸੀ ਔਰ ਸਿੱਧੇ ਰੂਪ 'ਚ ਨਿਸ਼ਾਨਦੇਹੀ ਕਰਕੇ ਜ਼ਮੀਨਾਂ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ।
ਇੰਨੀ ਕੁ ਜੇ ਗੱਲ ਹੁੰਦੀ ਤਾਂ ਸਰਹੱਦਾਂ ਤੋਂ ਮੋੜ ਤੇ ਸੀ ਉਹਨਾਂ ਦੇ ਅਧਿਕਾਰੀ, ਅਸੀਂ ਹੋ ਗਿਆ ਲਾਠੀ ਚਾਰਜ, ਪੈ ਗਏ ਪਰਚੇ, ਕੋਈ ਗੱਲ ਨਹੀਂ। ਮੁੜ ਕੇ 30 ਤਰੀਕ ਤੱਕ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਅਧਿਕਾਰੀ ਨੇ ਇੱਧਰ ਮੂੰਹ ਨਹੀਂ ਕੀਤਾ।
ਔਰ ਅੱਜ ਦਹ ਹਜ਼ਾਰਾਂ ਲੋਕਾਂ ਦਾ ਇਕੱਠ ਜਿਉਂਦ ਦੀ ਧਰਤੀ ਤੇ ਇਸ ਲਈ ਕੀਤਾ ਗਿਆ ਤਾਂ ਕਿ ਪੰਜਾਬ ਸਰਕਾਰ ਨੂੰ ਇਹ ਦੱਸਿਆ ਜਾ ਸਕੇ ਕਿ ਇਹ ਲਹਿਰ ਵੱਡੀ ਬਣ ਗਈ ਹੈ ਤੇ ਹੁਣ ਜਿਉਂਦ ਪਿੰਡ ਦੇ ਲੋਕਾਂ ਦੀ ਜ਼ਮੀਨ ਇੰਨੀ ਆਸਾਨੀ ਦੇ ਨਾਲ ਨਹੀਂ ਜਾਣ ਦਿੱਤੀ ਜਾਵੇਗੀ।
ਇਹ ਤੁਹਾਡੇ ਅੰਦੋਲਨ ਦਾ ਸਦਕਾ ਕਿਸਾਨਾਂ, ਮਜ਼ਦੂਰਾਂ, ਜਥੇਬੰਦੀਆਂ ਦੇ ਦਾ। ਇਹ ਗੱਲ ਇੰਨੀ ਕੁ ਨਹੀਂ ਹੈ। ਇਸ ਕਰਕੇ ਅੱਜ ਦੀ ਰੈਲੀ ਦੇ ਵਿੱਚ 3 ਦਰਜਨ ਜਥੇਬੰਦੀਆਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ ਇਕੱਠੀਆਂ ਹੋ ਕੇ ਸੰਕੇਤ ਕੀ ਦਿੰਦੀਆਂ ਨੇ, ਸੁਨੇਹਾ ਕੀ ਦਿੰਦੀਆਂ ਨੇ, ਤੁਹਾਨੂੰ ਕੀ ਕਹਿਣਾ ਚਾਹੁੰਦੀਆਂ ਨੇ? ਜਾਣੀ ਇਹ ਕਹਿਣਾ ਚਾਹੁੰਦੀਆਂ ਨੇ, ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ ਕਨੀ ਅੱਖ ਕੀਤੀ ਹੈ।
ਪਰ ਉਸ ਦਿਨ ਕਿਸਾਨਾਂ ਦੇ ਨਾਲ ਪੁਲਿਸ ਦਾ ਟਕਰਾਅ ਵੀ ਹੋਇਆ ਸੀ। ਉਸ ਤੋਂ ਬਾਅਦ ਲਗਾਤਾਰ ਜਿਉਂਦ ਪਿੰਡ ਦੇ ਵਿੱਚ ਕਿਸਾਨ ਡਟੇ ਹੋਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਗਵਾਈ ਕਰ ਰਹੀ ਹੈ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ ਹੋਰ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਉਹ ਸਾਰੀਆਂ ਜਥੇਬੰਦੀਆਂ ਇੱਥੇ ਸਾਥ ਦੇ ਰਹੀਆਂ ਨੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਦਾਣਾ ਮੰਡੀ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਭਰੀ ਪਈ ਹੈ। ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਕਿਸਾਨ ਬੈਠੇ ਨੇ ਔਰ ਇਕੱਲੇ ਕਿਸਾਨ ਨਹੀਂ, ਕਿਸਾਨ ਬੀਬੀਆਂ ਵੀ ਵੱਡੀ ਤਾਦਾਦ ਦੇ ਵਿੱਚ ਆਈਆਂ ਨੇ।
ਕੇਂਦਰ ਨੂੰ ਤੇਰਾ ਸਾਡਾ ਇਹ ਸੁਨੇਹਾ ਹੈ ਕਿ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋਣ ਨਹੀਂ ਦਿੱਤੇ ਪੰਜਾਬ ਦੀ ਧਰਤੀ ਦੇ ਵਿੱਚ। ਜਿਹੜਾ ਤੇਰਾ ਇਹ ਮਨਸੂਬਾ ਹੈ ਕਿ ਪੰਜਾਬ ਦੀ ਉਪਜਾਊ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂੰਗਾ, ਇਹਦੇ 'ਚ ਹੋਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ, ਜਾਣਦੇ ਹਾਂ ਤੇ ਅਸੀਂ ਇਹਨੂੰ ਵੱਟਾਂ ਦੀ ਲੜਾਈ ਸਮਝਦੇ ਹਾਂ। ਇਹ ਸਾਡੀਆਂ ਵੱਟਾਂ ਤੇ ਆ ਕੇ ਲਲਕਾਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ। ਸਾਡੀ ਮੰਗ ਤਾਂ ਪਹਿਲੇ ਹੀ ਉਲਟੀ ਹੈ ਕਿ ਸਾਡੇ ਕੋਲੇ 75% ਕਿਸਾਨੀ ਦਾ ਉਹ ਹਿੱਸਾ ਹੈ ਜਿਨ੍ਹਾਂ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਨਹੀਂ। ਸਾਡੇ ਕੋਲੇ ਖੇਤ ਮਜ਼ਦੂਰਾਂ ਦਾ ਵੱਡਾ ਉਹ ਹਿੱਸਾ ਹੈ ਜਿਨ੍ਹਾਂ ਕੋਲੇ 10 ਮਰਲੇ ਮਕਾਨ ਪਾਉਣ ਵਾਸਤੇ ਜਗ੍ਹਾ ਨਹੀਂ। ਅਸੀਂ ਤਾਂ ਮੰਗ ਕਰਦੇ ਹਾਂ ਵੀ ਵਾਧੂ ਜ਼ਮੀਨਾਂ ਕੱਢ ਕੇ ਉਹ ਖੇਤ ਮਜ਼ਦੂਰਾਂ ਨੂੰ ਦਿੱਤੀਆਂ ਜਾਣ। ਅਸੀਂ ਤਾਂ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਕੋਲੇ ਖੇਤੀ ਜੋਗੀਆਂ ਜ਼ਮੀਨਾਂ ਨਹੀਂ, ਉਹਨਾਂ ਨੂੰ ਜ਼ਮੀਨਾਂ ਦੀ ਤੋਟ ਪੂਰੀ ਕਰਕੇ ਉਹਨਾਂ ਦੇ ਧੰਦੇ ਨੂੰ ਮੁਨਾਫੇ ਵਾਲਾ ਬਣਾਇਆ ਜਾਵੇ। ਮੰਗਾਂ ਸਾਡੀਆਂ ਹੋਰ ਨੇ। ਤੁਸੀਂ ਕਹਿੰਦੇ ਵੀ ਨਾ ਬਾਂਸ ਲੱਗੇ ਨਾ ਬੰਸਰੀ ਹੋਵੇ, ਇਹਨੂੰ ਜੜੋਂ ਹੀ ਪੱਟ ਕੇ ਖਤਮ ਕਰਕੇ ਇਹ ਜ਼ਮੀਨ ਹੀ ਆਪਾਂ ਕਾਰਪੋਰੇਟ ਨੂੰ ਦੇ ਕੇ ਮਸਲੇ ਦਾ ਮੁਕੰਮਲ ਖਾਤਮਾ ਕਰ ਦਈਏ। ਇਹ ਗੱਲ ਝੱਲਣ ਯੋਗ ਨਹੀਂ, ਬਰਦਾਸ਼ਤ ਕਰਨ ਯੋਗ ਨਹੀਂ ਹੈ। ਅਸੀਂ ਜਾਣਦੇ ਹਾਂ ਕਿ ਜਿਹੜੀ ਅੱਜ ਇਹ 70-80 ਸਾਲਾਂ ਬਾਅਦ ਗੱਲ ਉੱਠੀ ਆ ਨਿਸ਼ਾਨਦੇਹੀ ਦੀ, ਇਹ ਐਵੇਂ ਨਹੀਂ ਉੱਠੀ। ਇਹ ਪਿਛਲੇ ਪਾਸੋਂ ਤੁਹਾਡੀ ਬਾਂਹ ਨੂੰ ਮਰੋੜਾ ਦਿੱਤਾ ਸੰਸਾਰ ਬੈਂਕ ਨੇ। ਵਿਸ਼ਵ ਬੈਂਕ, ਵਪਾਰ ਬੈਂਕ, ਸੰਸਾਰ ਬੈਂਕ, ਵਿਸ਼ਵ ਵਪਾਰ ਸੰਸਥਾ ਦੀ ਜਿਹੜੀ ਵੱਡੀ ਆਰਗੇਨਾਈਜੇਸ਼ਨ ਹੈ, ਉਹਦੀਆਂ ਨੀਤੀਆਂ ਦੇ ਤਹਿਤ ਕਾਰਪੋਰੇਟ ਦੇ ਪੱਖ ਪੂਰਨ ਦੀ ਖਾਤਰ ਜਿਹੜੀ ਤੁਸੀਂ ਨਵੀਂ ਨੀਤੀ ਦਾ ਜ਼ਿਕਰ ਕਰਕੇ ਗਏ ਕੋਕਰੀ ਕਿ ਕੌਮੀ ਮੰਡੀ ਨੀਤੀ ਚੌਕਟਾ ਜਿਹੜਾ ਨਵਾਂ ਲਿਆਂਦਾ, ਉਹਦੇ ਦੇ ਵਿੱਚ ਬਦਬੂ ਆਉਂਦੀ ਹੈ ਤੁਹਾਡੀ ਬਦਨੀਤੀ ਦੀ, ਜ਼ਮੀਨਾਂ ਖੋਹਣ ਦੀ। ਉਹਦੇ ਵਿੱਚ ਹੀ ਤੁਸੀਂ ਉਹ ਕੰਪਨੀਆਂ ਜਿਹੜੀਆਂ ਸੰਸਾਰ ਦੇ ਵਿੱਚ ਬਦਨਾਮ ਨੇ, ਜਿਹੜੀਆਂ ਇਕੱਲੇ 70% ਵਪਾਰ ਤੇ ਨਹੀਂ ਕਬਜ਼ਾ, ਜਿਨ੍ਹਾਂ ਦੇ ਕੋਲੇ ਲਗਭਗ 20 ਤੋਂ ਲੈ ਕੇ 25 ਲੱਖ ਹੈਕਟੇਅਰ ਉਹਨਾਂ ਨੇ ਪਹਿਲਾਂ ਹੀ ਜ਼ਮੀਨਾਂ ਖਰੀਦ ਰੱਖੀਆਂ ਨੇ, ਉਹਨਾਂ ਨੂੰ ਅਧਿਕਾਰ ਦਿੱਤਾ ਹੋਇਆ ਕਿ ਲੈ ਲਓ ਜਿਹੜੇ ਦੇਸ਼ ਦੇ ਵਿੱਚ ਜ਼ਮੀਨਾਂ ਤੁਸੀਂ ਖਰੀਦਣੀਆਂ ਨੇ। ਉਹ ਦੂਜੇ ਮੁਲਕਾਂ ਦੇ ਵਿੱਚ ਵੱਡੀਆਂ ਦਿਓ ਕੰਪਨੀਆਂ ਬੈਠੀਆਂ, ਦੂਜੇ ਮੁਲਕਾਂ ਦੇ ਵਿੱਚ ਜ਼ਮੀਨਾਂ ਖਰੀਦੀ ਜਾਂਦੀਆਂ ਨੇ। ਜਦੋਂ ਅਸੀਂ ਜ਼ਮੀਨਾਂ ਦੇ ਅਟੈਕ ਨੂੰ ਦੇਖਦੇ ਹਾਂ ਤਾਂ ਜ਼ਮੀਨਾਂ ਦਾ ਅਟੈਕ ਇੱਕ ਪਾਸਿਓਂ ਨਹੀਂ ਹੈ। ਕੱਲ੍ਹ ਨੂੰ ਕੇਂਦਰ ਸਰਕਾਰ ਦੇ ਸਾਥੀਆਂ ਨਾਲ ਮੀਟਿੰਗ ਰੱਖੀ ਹੋਈ ਹੈ, ਉਹਦੇ ਵਿੱਚ ਜਿਹੜੀ ਚਿੱਠੀ ਹੈ ਉਹਦੇ ਵਿੱਚ ਉਹੀ ਜ਼ਿਕਰ ਕੀਤਾ ਹੋਇਆ ਪੁਰਾਣੀ ਠੇਕਾ ਨੀਤੀ ਵਾਲਾ, ਤੇ ਠੇਕਾ ਖੇਤੀ ਨੀਤੀ ਵਾਲੀ ਗੱਲ ਜਿਹੜੀ ਹੈ ਉਹ ਆ ਖੇਤੀ ਕਟੌਤੇ ਦੇ ਵਿੱਚ ਪਾਈ ਹੋਈ ਹੈ।
ਕਿ ਕਿਸਾਨੀ ਦੇ ਕਿੱਤੇ ਨੂੰ ਮੁਨਾਫੇ ਵਾਲਾ ਐਂ ਬਣਾਇਆ ਜਾ ਸਕਦਾ ਹੈ ਕਿ ਇੱਥੇ ਮੁਕਾਬਲੇਬਾਜ਼ੀ ਵਾਲੀ ਮੰਡੀ ਹੋਵੇ, ਕੰਟਰੈਕਟ ਫਾਰਮਿੰਗ ਵਾਲੀ ਗੱਲ ਹੋਵੇ। ਇਹ ਜਿਹੜੀਆਂ ਸਾਰੀਆਂ ਨੀਤੀਆਂ ਪਾਲਿਸੀਆਂ ਤੁਸੀਂ ਲੈ ਕੇ ਆ ਰਹੇ ਹੋ ਕਿ ਖੇਤ ਤੋਂ ਪੇਟ ਤੱਕ ਸਪਲਾਈ ਕਰਨ ਦੀ ਕਾਰਪੋਰੇਟ ਦੀ ਜ਼ਿੰਮੇਵਾਰੀ, ਸਰਕਾਰੀ ਭੰਡਾਰਾਂ ਤੇ, ਅਨਾਜ ਦੇ ਭੰਡਾਰਾਂ ਤੇ ਕਾਰਪੋਰੇਟ ਦਾ ਕਬਜ਼ਾ ਹੋਵੇ, ਇੱਥੇ ਮੰਡੀਆਂ ਪ੍ਰਾਈਵੇਟ ਹੋਣ, ਸ਼ੈਲੋ ਗੋਦਾਮਾਂ ਨੂੰ ਮੰਡੀਆਂ 'ਚੋਂ ਘੋਸ਼ਿਤ ਕਰ ਦਿਓ, ਕੋਲਡ ਸਟੋਰਾਂ ਨੂੰ ਮੰਡੀਆਂ ਘੋਸ਼ਿਤ ਕਰ ਦਿਓ, ਵੇਅਰ ਹਾਊਸਾਂ ਨੂੰ ਮੰਡੀਆਂ ਘੋਸ਼ਿਤ ਕਰ ਦਿਓ ਤੇ ਮੁਕਾਬਲੇ ਵਾਲੀ ਬਾਜੀ ਵਾਲਾ ਰੁਝਾਨ ਪੈਦਾ ਕਰ ਦਿਓ ਤੇ ਬੀਮਾ ਯੋਜਨਾ ਵਾਲੀਆਂ ਗੱਲਾਂ ਲੈ ਕੇ ਆਓ ਤੇ ਪ੍ਰੋਸੈਸਿੰਗ ਵਾਲਾ ਕੰਮ ਸ਼ੁਰੂ ਕਰ ਦਿਓ, ਤਾਂ ਕਿ ਲੋਕਾਂ ਨੂੰ ਐ ਕਰੇ ਵੀ ਮੋਦੀ ਹਕੂਮਤ ਤਾਂ ਬਹੁਤ ਹੀ ਕਿਸਾਨਾਂ ਦੇ ਫਾਇਦੇ ਕਰਨ ਜਾ ਰਹੀ ਹੈ। ਇਸ
ਵੱਡਾ ਇਕੱਠ ਜਿਉਂਦ ਪਿੰਡ ਦੇ ਵਿੱਚ ਅੱਜ ਕੀਤਾ ਗਿਆ। ਪਿਛਲੇ ਦਿਨੀ ਇੱਥੇ ਮਸਲਾ ਉੱਠਿਆ ਸੀ, ਲਗਭਗ 650 ਕਿੱਲਾ ਜ਼ਮੀਨ ਜਿਹੜੀ ਦਰਜਨਾਂ ਪਰਿਵਾਰ ਜਿਹੜੇ ਆ ਉਹ ਲੰਬੇ ਟਾਈਮ ਤੋਂ ਵਾਹ ਰਹੇ ਨੇ, ਬੀਜ ਰਹੇ ਨੇ, ਖੇਤੀ ਕਰ ਰਹੇ ਨੇ। ਉਹ ਪਰਿਵਾਰ ਕਹਿੰਦੇ ਨੇ ਕਿ ਬੰਜਰ ਜ਼ਮੀਨਾਂ ਅਸੀਂ ਆਬਾਦ ਕੀਤੀਆਂ ਨੇ ਔਰ ਅੱਜ ਉਹ ਜ਼ਮੀਨਾਂ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਟੇਜ ਲੱਗਾ ਹੋਇਆ ਔਰ ਲੋਕ ਜਿਹੜੇ ਨੇ ਅੱਜ ਇੱਥੇ ਵੱਡਾ ਇਕੱਠ ਲੋਕਾਂ ਨੇ ਕੀਤਾ। ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇੱਥੇ ਲੜਾਈ ਸ਼ੁਰੂ ਕਰਦੀ ਹੈ, ਉਸ ਤੋਂ ਬਾਅਦ ਹੋਰ ਕਿਸਾਨ ਜਥੇਬੰਦੀਆਂ ਵੀ ਇਸ ਸੰਘਰਸ਼ ਦੇ ਵਿੱਚ ਆਣ ਜੁਟਦੀਆਂ ਨੇ ਤੇ ਅੱਜ ਤੁਸੀਂ ਦੇਖ ਸਕਦੇ ਹੋ ਇਹ ਵੱਡਾ ਇਕੱਠ ਜਿਹੜਾ ਉਹ ਜਿਉਂਦ ਦੀ ਧਰਤੀ ਤੇ ਕੀਤਾ ਗਿਆ। ਕਿਸਾਨ ਕਹਿੰਦੇ ਨੇ ਕਿ ਮਾਮਲਾ ਇਕੱਲੇ ਜਿਉਂਦ ਪਿੰਡ ਦਾ ਨਹੀਂ ਹੈ। ਕਿਸਾਨ ਕਹਿੰਦੇ ਨੇ ਬਹੁਤ ਸਾਰੇ ਸੈਂਕੜੇ ਪਿੰਡ ਨੇ ਜਿੱਥੇ ਇਸ ਤਰ੍ਹਾਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨ ਕਹਿੰਦੇ ਨੇ ਕਿ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਬੰਜਰ ਜ਼ਮੀਨਾਂ ਨੂੰ ਵਾਹੀਯੋਗ ਬਣਾਇਆ, ਉਹ ਹੀ ਉਹਨਾਂ ਜ਼ਮੀਨਾਂ ਦੇ ਅਸਲੀ ਮਾਲਕ ਤੇ ਵਾਰਸ ਹੋ ਸਕਦੇ ਨੇ, ਕੋਈ ਹੋਰ ਨਹੀਂ ਹੋ ਸਕਦਾ। ਔਰ ਕਿਸਾਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਸ ਨੇ ਇਹਨਾਂ ਜ਼ਮੀਨਾਂ ਨੂੰ ਨਜਾਇਜ਼ ਕਬਜ਼ੇ ਮੰਨ ਕੇ ਛੁਡਾਉਣ ਦੀ ਜਿਹੜੀ ਹੈ ਕੋਸ਼ਿਸ਼ ਉਹ ਸ਼ੁਰੂ ਕੀਤੀ ਹੋਈ ਹੈ। ਔਰ ਕਿਸਾਨ ਇਹ ਵੀ ਕਹਿੰਦੇ ਨੇ ਕਿ ਇਕੱਲਾ ਇਸ ਤਰ੍ਹਾਂ ਹੀ ਨਹੀਂ, ਦੂਜੇ ਪਾਸੇ ਕਾਰਪੋਰੇਟ ਘਰਾਣੇ ਉਹ ਵੀ ਪੂਰਾ ਟਿੱਲ ਲਾ ਰਹੇ ਨੇ। ਸਰਕਾਰਾਂ ਦੇ ਨਾਲ ਮਿਲੀ ਭੁਗਤ ਕਰਕੇ ਵੱਖ-ਵੱਖ ਤਰੀਕਿਆਂ ਨਾਲ ਕਿਸਾਨਾਂ, ਛੋਟੇ ਕਿਸਾਨਾਂ, ਦਰਮਿਆਨੇ ਕਿਸਾਨਾਂ ਤੇ ਜਿਹੜੇ ਆਮ ਕਿਸਾਨ ਨੇ ਉਹਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਉਹ ਚਾਹੇ ਸੜਕਾਂ, ਰੋਡ, ਹਾਈਵੇ ਜਾਂ ਫੋਰ ਲੇਨ ਬਣਾਉਣ ਦੇ ਨਾਂ ਤੇ ਹੋਵੇ, ਚਾਹੇ ਭਾਰਤਮਾਲਾ ਵਰਗੇ ਪ੍ਰੋਜੈਕਟ ਬਣਾਉਣ ਦੇ ਨਾਂ ਤੇ ਹੋਵੇ, ਚਾਹੇ ਫੈਕਟਰੀਆਂ ਲਾਉਣ ਦੇ ਨਾਂ ਤੇ ਹੋਵੇ, ਮਤਲਬ ਹਰ ਤਰੀਕਿਆਂ ਦੇ ਨਾਲ ਕਿਸਾਨਾਂ ਤੋਂ ਜ਼ਮੀਨ ਜਿਹੜੀ ਆ ਉਹ ਹਥਿਆ ਕੇ ਤੇ ਵੱਡੇ ਲੋਕਾਂ ਨੂੰ ਦੇਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਕਿਸਾਨ ਕਹਿੰਦੇ ਨੇ ਇੱਕ ਪਾਸੇ ਇਹ ਕਾਨੂੰਨ ਬਣਿਆ ਹੋਇਆ ਕਿ ਲੈਂਡ ਸੀਲਿੰਗ ਐਕਟ ਦੇ ਤਹਿਤ ਭਾਰਤ ਦੇ ਵਿੱਚ 17.5 ਕਿੱਲਿਆਂ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਪਰ ਦੂਜੇ ਪਾਸੇ ਇੱਥੇ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਐਸੇ ਵੱਡੇ ਘਰਾਣੇ ਨੇ ਜਿਹੜੇ ਬਹੁਤ ਮੋਟੀਆਂ ਜ਼ਮੀਨਾਂ, ਸੈਂਕੜੇ ਕਿੱਲੇ, ਹਜ਼ਾਰਾਂ ਕਿੱਲੇ ਸਾਂਭੀ ਬੈਠੇ ਨੇ, ਪਰ ਕੋਈ ਵੀ ਪਾਰਟੀ ਦੀ ਸਰਕਾਰ ਉਹ ਕਾਨੂੰਨ ਲਾਗੂ ਨਹੀਂ ਕਰਦੀ। ਅੱਜ ਜਿਉਂਦ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਲੜਾਈ ਚੱਲ ਰਹੀ ਆ ਤੇ ਅੱਜ ਲੜਾਈ ਕਿਸ ਪੜਾਅ ਤੇ ਪਹੁੰਚੀ, ਆਪਾਂ ਗੱਲ ਕਰਦੇ ਹਾਂ। ਉਗਰਾਹਾਂ ਜਥੇਬੰਦੀ ਦੇ ਦੋ ਸੂਬਾ ਆਗੂ ਆਪਣੇ ਨਾਲ ਮੌਜੂਦ ਨੇ, ਭੈਣ ਹਰਿੰਦਰ ਬਿੰਦੂ ਜੀ ਔਰ ਝੰਡਾ ਸਿੰਘ ਜੇਠੂਕੇ ਸਾਹਿਬ ਆਪਣੇ ਨਾਲ ਨੇ। ਆਪਾਂ ਗੱਲ ਕਰਦੇ ਹਾਂ। ਭੈਣ ਜੀ, ਅੱਜ ਜਿਉਂਦ ਪਿੰਡ ਦੇ ਵਿੱਚ ਤੁਸੀਂ ਵੱਡਾ ਇਕੱਠ ਕੀਤਾ, ਕਰੀਬ 20-25 ਦਿਨ ਪਹਿਲਾਂ ਤੋਂ ਇਹ ਲੜਾਈ ਨੇ ਵੱਡਾ ਰੂਪ ਧਾਰਨ ਕੀਤਾ, ਉਦੋਂ ਤੋਂ ਅੱਜ ਤੱਕ ਇਹ ਸੰਘਰਸ਼ ਕਿਸ ਪੜਾਅ 'ਚ ਪਹੁੰਚਿਆ?
ਦੇਖੋ, ਜਿਹੜਾ ਜਿਉਂਦ ਦਾ ਮਸਲਾ ਹੈ, ਜ਼ਮੀਨ ਦਾ ਮਸਲਾ ਹੈ ਇੱਥੇ ਜਿਹੜੇ ਕਿਸਾਨ ਹੈ ਉਹ ਜ਼ਮੀਨਾਂ ਤੇ ਕਾਬਜ਼ ਨੇ, ਮਾਲਕੀ ਹੱਕ ਨਹੀਂ ਹੈਗੇ।
ਜੀ।
ਤੇ ਸਰਕਾਰ ਦੇ ਵੱਲੋਂ ਜਿਹੜਾ ਫੈਸਲਾ ਹੋਇਆ ਕਿ ਜਿਹੜੇ ਮਾਲਕ ਨਹੀਂ ਹੈਗੇ ਉਹਨਾਂ ਤੋਂ ਮਾਲਕੀ ਹੱਕ ਖੋਹ ਕੇ ਸਰਦਾਰਾਂ ਨੂੰ ਦੇਣੇ ਆ ਜਾਂ ਸਰਕਾਰ ਨੇ ਆਪਦੇ ਕੋਲ ਜਿਹੜੀ ਲੈਂਡ ਬੈਂਕ ਬਣਾ ਰਹੇ ਆ ਉਹਦੇ 'ਚ ਰੱਖ ਕੇ ਕਾਰਪੋਰੇਟਾਂ ਨੂੰ ਦੇਣੇ ਆ, ਉਸ ਸਕੀਮ ਦੇ ਤਹਿਤ ਪਿੰਡ ਜਿਉਂਦ ਦੇ ਵਿੱਚ ਜਦੋਂ ਇੱਥੇ ਜਮ੍ਹਾਂ ਮਿਣਤੀ ਕਰਨ ਆਏ ਹੈਗੇ ਆ, ਉਸੇ ਦਿਨ ਹੀ ਇਸ ਪਿੰਡ ਦੇ ਲੋਕਾਂ ਦਾ ਜਥੇਬੰਦੀ ਦੀ ਅਗਵਾਈ ਦੇ ਵਿੱਚ ਜੋ ਟਾਕਰਾ ਹੋਇਆ ਪੁਲਿਸ ਦੇ ਨਾਲ ਤੇ ਪੰਜਾਬ ਸਰਕਾਰ ਦੇ ਹੁਕਮਾਂ ਦੇ ਖਿਲਾਫ ਕਿ ਤੁਸੀਂ ਸਾਡੀ ਜ਼ਮੀਨ ਦੇ ਵਿੱਚ ਜਮ੍ਹਾਂ ਜਾਣੀ ਕਿ ਜਿਹੜੀ ਉਹ ਹੈ ਉਹ ਕਿਵੇਂ ਕਰਨ ਆ ਜਾਓਗੇ, ਉੱਥੇ ਜਿਹੜੇ ਰੌਂ ਇਰਾਦੇ ਆ ਉਹ ਬਹੁਤ ਧੜੱਲੇ ਵਾਲੇ, ਮੁਰੱਬੇਬੰਦੀ ਨਹੀਂ ਕਰਨ ਦਿੱਤੀ ਹੈਗੀ। ਤੇ ਉੱਥੇ ਜਾਣੀ ਕਿ ਇਸ ਗੱਲ ਦਾ ਸਬੂਤ ਦਿੱਤਾ ਹੈਗਾ ਕਿ ਪੂਰੇ ਪਿੰਡ ਨੇ ਸਮੇਤ ਔਰਤਾਂ, ਉਹਨਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਕਿ ਐਂ ਜ਼ਮੀਨਾਂ ਨਹੀਂ ਅਸੀਂ ਜਾਣ ਦਿੰਦੇ ਤੇ ਜ਼ਮੀਨਾਂ ਜੇ ਜਾਣੀਆਂ ਤਾਂ ਸਿਰ ਲੱਗਣਗੇ, ਤੇ ਸਿਰ ਲਾਉਣ ਵਾਸਤੇ ਤਿਆਰ ਹੋਏ ਨੇ। ਪਿੰਡ ਦੇ ਵਿੱਚ 20 ਤਰੀਕ ਤੋਂ ਲੈ ਕੇ ਲਗਾਤਾਰ ਮੋਰਚਾ ਚੱਲਿਆ ਹੈਗਾ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਕਿਸਾਨ ਆਗੂ, ਨੌਜਵਾਨ, ਮਰਦ, ਔਰਤਾਂ ਆਈਆਂ ਨੇ। ਲਗਾਤਾਰ ਜਾਣੀ ਕਿ ਪਿੰਡ ਦੇ ਵਿੱਚ ਜ਼ਮੀਨ ਵਾਲੇ ਮਸਲੇ ਤੇ ਚਰਚਾ ਛਿੜੀ ਹੈ ਤੇ ਉਹਨਾਂ ਦੇ ਲੜਨ ਦੇ ਰੌਂ ਇਰਾਦੇ ਬਹੁਤ ਤੇਜ਼ ਹੋਏ ਨੇ। ਇਕੱਲੇ ਜਿਉਂਦ ਪਿੰਡ ਦੇ ਵਿੱਚ ਹੀ ਨਹੀਂ, ਊਂ ਕੁੱਲ ਪੰਜਾਬ ਦੇ ਵਿੱਚ ਜ਼ਮੀਨ ਦੇ ਮਸਲੇ ਤੇ ਜਾਣੀ ਕਿ ਪੂਰਾ ਇੱਕ ਮਾਹੌਲ ਆ ਜਿਹੜਾ ਉਹ ਉੱਭਰ ਰਿਹਾ। ਇੱਕ ਪਾਸੇ ਜੰਗੀਰਦਾਰਾਂ ਦੇ ਵੱਲੋਂ ਹਮਲਾ ਜ਼ਮੀਨਾਂ ਖੋਹਣ ਦਾ, ਜਿਵੇਂ ਇੱਥੇ ਹੈ ਜਿਉਂਦ ਪਿੰਡ ਦੇ ਵਿੱਚ, ਤੇ ਦੂਸਰੇ ਪਾਸੇ ਕਾਰਪੋਰੇਟਾਂ ਦੇ ਵੱਲੋਂ ਜ਼ਮੀਨਾਂ ਖੋਹਣ ਦਾ ਹਮਲਾ ਉਹ ਪ੍ਰਤੱਖ ਦਿਖ ਰਿਹਾ ਹੈ। ਜਿਵੇਂ ਕਿ ਜਬਰੀ ਭਾਰਤਮਾਲਾ ਕੱਢੀ ਜਾ ਰਹੀ ਹੈ, ਗੈਸ ਪਾਈਪਲਾਈਨ ਕੱਢੀ ਜਾ ਰਹੀ ਹੈ, ਤੇਲ ਪਾਈਪਲਾਈਨ ਕੱਢੀ ਜਾ ਰਹੀ ਹੈ ਤੇ ਉਹਨਾਂ ਦੇ ਕੋਰੀਡੋਰ ਬਣਾਉਣ ਵਾਸਤੇ ਜ਼ਮੀਨਾਂ ਜਿਹੜੀਆਂ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਤੇ ਜ਼ਮੀਨ ਦੀ ਲੜਾਈ ਤੇ ਹਾਹਾਕਾਰ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈਗੀ ਹੈ। ਅੱਜ ਜਿਉਂਦ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਬਚਾਓ ਸੰਗਰਾਮ ਕਾਨਫਰੰਸ ਕੀਤੀ ਗਈ ਹੈ, ਇੱਥੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਹੈਗਾ ਕਿ ਜ਼ਮੀਨਾਂ ਦੇ ਮਸਲੇ ਤੇ ਕੇਂਦਰ ਸਰਕਾਰ, ਪੰਜਾਬ ਸਰਕਾਰ ਸਾਮਰਾਜੀ ਨੀਤੀਆਂ ਦੇ ਤਹਿਤ ਜੇ ਜ਼ਮੀਨ ਖੋਹਣ ਆਊਗੀ ਤਾਂ ਇਹ ਜਿਹੜੀ ਲੜਾਈ ਹੈ ਜਾਨ ਹੂਲਮੀ ਹੋਊਗੀ, ਕੁਰਬਾਨੀਆਂ ਹੋਣਗੀਆਂ ਤੇ ਜ਼ਮੀਨ ਦੇ ਵਿੱਚ ਇੰਚ ਤੇ ਵੀ ਉਹਨਾਂ ਦਾ ਜਿਹੜਾ ਪੈਰ ਹੈ ਉਹ ਨਹੀਂ ਰੱਖਣ ਦਿੱਤਾ ਜਾਊਗਾ।
ਜੀ, ਜੇਠੂਕੇ ਸਾਹਿਬ ਤਾਂ ਗੱਲ ਕਰਦੇ ਆ। ਪ੍ਰਧਾਨ ਜੀ, ਜਦੋਂ ਲੜਾਈ ਸ਼ੁਰੂ ਹੋਈ ਹੈ, ਕੱਟ ਕੇ ਸ਼ੁਰੂ ਕਰ।